ਆ ਬਾਈ, ਆ ਨੈਣਾ ਦੇਵੀ ਨੂੰ ਜਾ ਰਿਹਾ, ਮੇਰੀ ਗੱਡੀ ਆਹ ਸੜਕ ਆ ਤੇ ਆ ਮੇਰੀ ਗੱਡੀ ਸਾਈਡ ਤੇ ਖੜੀ ਆ ਤੇ ਆ ਖੜੀ ਚਿੱਟੀ ਪੱਟੀ ਦੇ ਉੱਤੇ, ਜਮਾਂ ਹੀ ਕੀ ਕਹਿਣਾ ਵੀ ਫੁੱਟ ਕੁ ਬਾਹਰ ਨੂੰ ਹੋਣੀ ਗੱਡੀ ਮੇਰੀ, ਦੇਖ ਲਓ ਤੁਹਾਡੇ ਸਾਹਮਣੇ ਖੜੀ ਆ। ਠੀਕ ਆ ਜੀ, ਆਹ ਸੜਕ ਆ, ਆਹ ਥੱਲੇ ਸ਼ੇਰਾਂ ਵਾਲਾ ਗੇਟ ਆ ਤੇ ਆਹ ਸੜਕ ਜਾ ਰਹੀ ਹੈ ਨੈਣਾ ਦੇਵੀ ਨੂੰ। ਨੈਣਾ ਦੇਵੀ ਇੱਥੋਂ ਪਿਆ ਦੋ ਕਿਲੋਮੀਟਰ ਉੱਤੇ। ਸੜਕ ਤੇ ਗੱਡੀ ਖੜੀ, ਕਿਤੇ ਛਾਂ ਨਹੀਂ ਹੈਗੀ ਤੇ ਇਸੇ ਜਗ੍ਹਾ ਤੇ ਛਾਂ ਸੀ ਤੇ ਮੈਂ ਛਾਵੇਂ ਲਿਆ ਕੇ ਗੱਡੀ ਲਾ ਲਈ ਵੀ ਦੋ ਘੜੀ ਰੈਸਟ ਕਰ ਲਾਂਗੇ। ਇੱਥੇ ਬੰਦੇ ਮੋਟਰਸਾਈਕਲ ਲੈ ਕੇ ਉੱਪਰੋਂ ਆਏ ਦੋ ਕਿਲੋਮੀਟਰ ਤੋਂ ਪਾਰਕਿੰਗ ਲੈਣ ਵਾਸਤੇ। ਇਹਨਾਂ ਨੂੰ ਪੁੱਛੇ ਵੀ ਸੜਕ ਦਾ ਕਾ- ਕਾਹਦਾ ਟੈਂਡਰ ਭਰਿਆ ਤੁਸੀਂ? ਬਈ ਅਸੀਂ ਰੋਡ ਟੈਕਸ ਕਾਹਲੀ ਭਰਦੇ ਹਾਂ, ਅਸੀਂ ਰੋਡ ਤੇ ਗੱਡੀ ਲਾ ਨਹੀਂ ਸਕਦੇ ਕਿ ਤੁਹਾਡੀ ਪਾਰਕਿੰਗ 'ਚ ਲਾਈਏ? ਤੁਸੀਂ ਪਾਰਕਿੰਗ ਦੇ ਪੈਸੇ ਲਓ ਸਾਡੇ ਤੋਂ, ਸੜਕ ਤੇ ਖੜੀ ਦੇ ਪੈਸੇ ਵੀ ਕੱਲ੍ਹ ਨੂੰ ਤੇ ਆਨੰਦਪੁਰ ਤੱਕ ਆ ਜਾਣਗੇ ਮੋਟਰਸਾਈਕਲ ਚੱਕ ਕੇ ਵੀ ਇੱਥੇ ਤੁਸੀਂ ਲਾਈ ਹੈ ਗੱਡੀ, ਇਹਦੇ ਵੀ ਪੈਸੇ ਲੱਗਣਗੇ। ਉੱਤੇ ਮੈਂ ਗਿਆ ਵਾਂ, ਉੱਤੇ ਮੇਰੀ ਗੱਡੀ ਵਾਪਸ ਮੋੜਤੀ ਪੁਲਿਸ ਵਾਲਿਆਂ ਨੇ। ਦੂਸਰੀ ਗੱਡੀ ਮੇਰੇ ਨਾਲ ਹੀ ਆ ਰਹੀ ਆ ਲੁਧਿਆਣੇ ਤੋਂ, ਉਹ ਉੱਤੇ ਛੱਡਤੀ ਆ। ਉਹਨੇ ਪੈਸੇ ਦਿੱਤੇ ਆ, ਉਹਨੂੰ ਜਾਣ ਦੇਤਾ। ਮੈਂ ਪੈਸੇ ਨਹੀਂ ਦਿੱਤੇ, ਮੇਰੀ ਗੱਡੀ ਵਾਪਸ ਮੋੜਤੀ ਆ। ਤੇ ਯਾਰ ਨਜਾਇਜ਼ ਰਿਸ਼ਵਤਖੋਰੀ ਆ। ਉਸ ਗੱਡੀ ਦੀ ਵੀ ਮੈਂ ਵੀਡੀਓ ਪਾਉਣਾ ਵਾਂ, ਉਹ ਵੀ ਐਚ ਆਰ ਨੰਬਰ ਆ। ਉਹ ਮਗਰ ਜਾ ਕੇ ਮੋ- ਪ- ਮੋਟਰਸਾਈਕਲ ਤੇ ਪੁਲਿਸ ਵਾਲਿਆਂ ਨੂੰ ਤੋਂ ਪੈਸੇ ਲਏ, ਉਹਨੂੰ ਛੱਡਿਆ ਵਾ, ਮੈਨੂੰ ਉੱਤੋਂ ਮੋੜਤਾ ਵੀ ਉੱਤੇ ਨਹੀਂ ਗੱਡੀ ਜਾਂਦੀ, ਟੈਂਪੂ ਟਰੈਵਲ ਨਹੀਂ ਜਾਂਦੀ ਹੈਗੀ। ਫਿਰ ਕਦੇ ਕਹਿੰਦੇ ਲੋਕਲ ਜਾਂਦੀ। ਮੈਂ ਕਿਹਾ ਉਹ ਤਾਂ ਮੇਰੇ ਨਾਲ ਆਈ ਹੈ ਗੱਡੀ ਲੁਧਿਆਣੇ ਦੀ। ਮੈਂ ਉਹ ਉਸ ਗੱਡੀ ਦੀ ਵੀ ਆਰ ਸੀ ਪਾਊਂਗਾ ਵੀਡੀਓ 'ਚ, ਉਹ ਵੀ ਗੱਡੀ ਲੁਧਿਆਣੇ ਦੀ ਆ, ਨੰਬਰ ਹਰਿਆਣੇ ਦਾ। ਹੁਣ ਤੁਸੀਂ ਆਹ ਦੇਖੋ ਵੀ ਆਹ ਮਸਲਾ ਆ ਵੀ ਗੱਡੀ ਸੜਕ ਤੇ ਖੜੀ ਆ ਤੇ ਅਸੀਂ ਰੋਡ ਟੈਕਸ ਕਾਹਲੀ ਭਰਦੇ ਆ ਵੀ ਜੇ ਇਸ ਜਗ੍ਹਾ ਦੀ ਵੀ ਪਾਰਕਿੰਗ ਦੇਣੀ ਆ। ਹੁਣ ਕੋਈ ਇਸ ਜਗ੍ਹਾ ਪਾਰਕਿੰਗ ਬਣਦੀ ਵੈਸੇ ਨਾ ਇਹਨਾਂ ਦੀ ਕੋਈ ਜਗ੍ਹਾ ਇੱਥੇ ਵੀ ਸੜਕ ਤੇ ਲਾਉਣ ਦੇ ਵੀ ਪੈਸੇ ਲੈਣਗੇ। ਆਹ ਰੋਡ ਖਾਲੀ ਪਿਆ ਸਾਰਾ। ਮੈਂ ਮੇਰੀ ਗੱਡੀ ਦੀ ਕਿਸੇ ਨੂੰ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਗੱਡੀ ਸਾਈਡ ਤੇ ਖੜੀ ਆ, ਚਿੱਟੀ ਲਾਈਨ ਦੇ ਅੰਦਰ ਖੜੀ ਆ। ਆਹ ਰੋਡ ਇੱਧਰੋਂ ਆ ਰਿਹਾ ਵਾ। ਦੱਸੋ ਇਸ ਜਗ੍ਹਾ ਦੀ ਪਾਰਕਿੰਗ ਦੇਣੀ ਬਣਦੀ ਆ? ਤੇ ਜੇ ਇਸ ਹਿਸਾਬ ਨਾਲ ਲੁੱਟਣਾ ਤਾਂ ਫਿਰ ਅਸੀਂ ਉੱਦਾਂ ਹੀ ਕੱਪੜੇ ਲਾਹ ਲੈਂਦੇ ਆ ਤੇ ਲੁੱਟ ਲਓ ਸਾਨੂੰ। ਪਝੱਤਰ ਪਝੱਤਰ ਹਜ਼ਾਰ ਅਸੀਂ ਰੋਡ ਟੈਕਸ ਭਰਿਆ ਵਾ, ਕਾਸ ਲਈ ਭਰਿਆ ਵਾ? ਆਹ ਜਗ੍ਹਾ ਦੀ ਪਾਰਕਿੰਗ ਵੀ ਦੇਣੀ ਅਸੀਂ। ਸਾਈਡ ਤੇ ਗੱਡੀ ਖੜੀ ਆ, ਸਿਰਫ ਉੱਤੇ ਪੂਰੀ ਨੈਣਾ ਦੇਵੀ ਦੀ ਪਾਰਕਿੰਗ 'ਚ ਜਾ ਕੇ ਦਿਖਾ ਦੇਣਾ, ਕਿਤੇ ਛਾਂ ਨਹੀਂ। ਮੈਂ ਸਿਰਫ ਇਸ ਜਗ੍ਹਾ ਤੇ ਛਾਂ ਕਰਕੇ ਗੱਡੀ ਲਾਈ ਆ ਵੀ ਦੋ ਘੜੀ ਰੈਸਟ ਕਰਨਾ, ਮੈਂ ਰਾਤ ਨੂੰ ਦਿੱਲੀ ਜਾਣਾ, ਵੀ ਚੱਲ ਯਾਰ ਇੱਥੇ ਛਾਵੇਂ ਲਾ ਕੇ ਤੇ ਸੌਂ ਜਾਊਂਗਾ। ਮੈਂ ਕੋਈ ਪਾਰਕਿੰਗ ਬਚਾਉਣ ਦੇ ਚੱਕਰ 'ਚ ਨਹੀਂ ਗੱਡੀ ਇੱਥੇ ਲਾਈ। ਆਹ ਦੇਖੋ ਅੰਬ ਦਾ ਬੂਟਾ ਲੱਗਿਆ ਵਾ, ਛਾਂ ਕਰਕੇ ਗੱਡੀ ਲਾਈ ਆ ਇੱਥੇ ਮੈਂ। ਇਹ ਬੰਦੇ ਮੋਟਰਸਾਈਕਲ ਚੱਕ ਕੇ ਤੇ ਮਗਰ ਆ ਗਏ ਜੀ, ਪਾਰਕਿੰਗ ਲੈਣੀ ਦੋ ਸੌ ਰੁਪਈਏ। ਮੈਂ ਸੜਕ ਤੇ ਲਾਉਣ ਦੇ ਕਾਹਦੇ ਪੈਸੇ ਦੇਵਾਂ? ਇਹ ਪ੍ਰਸ਼ਾਸਨ ਤੱਕ ਪਹੁੰਚਦੀ ਕਰੋ ਜੀ ਵੀਡੀਓ। ਜੇ ਇਦਾਂ ਹੀ ਲੁੱਟਣਾ ਤਾਂ ਉਦਾਂ ਹੀ ਫਿਰ ਸਾਨੂੰ ਕਹਿ ਦਿਓ ਵੀ ਬਸ ਪੈਸੇ ਵੰਡਦੇ ਹੀ ਆਓ ਥੱਲੋਂ। ਇਹ ਕੱਲ੍ਹ ਨੂੰ ਤਾਂ ਅਨੰਦਪੁਰ ਸਾਹਿਬ ਵੀ ਪਹੁੰਚ ਜਾਣਗੇ ਰਾਹ ਦੇ ਵਿੱਚ ਵੀ ਇੱਥੇ ਨਹੀਂ ਲਾ ਸਕਦੇ, ਉੱਥੇ ਸਾਡਾ ਟੈਂਡਰ ਭਰਿਆ। ਇੱਥੋਂ ਦੋ ਕਿਲੋਮੀਟਰ ਆ ਨੈਣਾ ਦੇਵੀ ਦਾ ਮੰਦਿਰ, ਪਾਰਕਿੰਗ ਇਹਨਾਂ ਦੀ ਉੱਤੇ ਆ, ਪਾਰਕਿੰਗ ਤਾਂ ਆ, ਇਹ ਥੱਲੇ ਰਾਹ 'ਚ ਵੀ ਪਾਰਕਿੰਗ ਮੰਗਣ ਆ ਗਏ ਆ। ਕੀ ਨਾਂ ਵੀਰੇ ਤੁਹਾਡਾ ਯਾਰ? ਕੀ ਨਾਂ ਤੁਹਾਡਾ?
ਅਮਿਤ ਕੁਮਾਰ।
ਹਾਂਜੀ, ਕੀ ਨਾਂ ਪਾਰਕਿੰਗ ਵਾਲੇ ਮਾਲਕ ਦਾ ਨਾਂ ਕੀ ਆ?
ਅਮਿਤ ਕੁਮਾਰ। ਮੈਨੂੰ ਨਹੀਂ ਪਤਾ।
ਮਾਲਕ ਤੇ ਕੀ ਲੈਣਾ ਭਾਈ ਤੂੰ?
ਅਸੀਂ ਮਾਲਕ ਆ ਵੀਰੇ।
ਨਹੀਂ ਨਹੀਂ, ਮੈਂ ਤਾਂ ਕੋਈ ਨਹੀਂ ਲੈਣਾ ਵੀਰੇ।
ਆ ਮਾਲਕ ਤਾਂ ਖੁਦ ਹੈ।
ਬਾਅਦ ਦੇ ਵਿੱਚ ਕਹਿੰਦੇ ਸਾਡਾ ਬੰਦਾ ਨਹੀਂ ਸੀ, ਸਾਡਾ ਇਹ ਆ ਉਹ ਆ, ਬਾਅਦ ਚ ਕਹਿ ਦਿੰਦੇ ਆ ਨਾ।
ਮਾਲਕ ਆਹੀ ਆਪਾਂ ਹੈ, ਖੁਦ ਹੈ।
ਹੂੰ, ਤੁਸੀਂ ਆਪ ਹੀ ਮਾਲਕ ਹੋ?
ਹਾਂ।
ਕੀ ਨਾਂ ਤੁਹਾਡੀ ਪਾਰਕਿੰਗ ਦੇ ਵੀਰੇ? ਦਿਖਾਇਓ ਪਰਚੀ।
ਨਗਰ ਪਰਿਸ਼ਦ ਹੈ ਯਾਰ ਸ਼੍ਰੀ ਨੈਣਾ ਦੇਵੀ।
ਹਾਂਜੀ,
ਨਗਰ ਪਰਿਸ਼ਦ ਸ਼੍ਰੀ ਨੈਣਾ ਦੇਵੀ।
ਸ਼੍ਰੀ ਨੈਣਾ ਦੇਵੀ ਨਗਰ ਪਰਿਸ਼ਦ, ਠੀਕ ਹੈ ਵੀਰ ਜੀ। ਆ ਭਾਜੀ ਉਰੇ ਲੋਕਲ ਨੇ, ਗਵਾਹ ਖੜੇ ਆ ਇਸ ਜਗ੍ਹਾ। ਭਾਜੀ ਆਪਣਾ ਨਾਂ ਕੀ ਹੈ ਜੀ?
ਰਣਵੀਰ ਸਿੰਘ।
ਰਣਵੀਰ ਸਿੰਘ।
ਚੱਲ ਉਹ ਬਣ ਗਈ ਪਰਚੀ, ਕੱਟ ਦੇ।